ਅੱਜ ਪਹਿਲਾਂ ਤਾਂ ਸਾਰੀ ਮੀਡੀਆ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ ਕਿ ਸਾਰੇ ਜਣੇ ਇੱਥੇ ਪਹੁੰਚੇ ਨੇ। ਸਾਡੀ ਫਿਲਮ ਜਿਹੜੀ ਅੱਜ ਸਾਡੇ ਲਈ ਬਹੁਤ ਵੱਡਾ ਦਿਨ ਹੈ ਇਹ, ਕਿਉਂਕਿ ਇਸ ਫਿਲਮ ਨੂੰ ਬਣਾਉਣ ਲੱਗਿਆ ਸਾਡਾ ਬਹੁਤ ਜ਼ੋਰ ਲੱਗਿਆ। ਟੈਕਨੀਕਲੀ ਮੇਰੀ ਇਹ ਪਹਿਲੀ ਲੀਡ ਫਿਲਮ ਜਿਹੜੀ ਸੀਗੀ, ਉਹ ਸਭ ਤੋਂ ਪਹਿਲਾਂ ਇਹ ਸ਼ੂਟ ਹੋਈ ਸੀਗੀ। ਸੋ ਦਿਲ ਦੇ ਬਹੁਤ ਨੇੜੇ ਆ ਜੀ। ਬਹੁਤ ਦਿੱਗਜ ਕਲਾਕਾਰਾਂ ਦੇ ਵਿੱਚ ਸਰਾਊਂਡਡ ਰਿਹਾ ਜੀ ਮੈਂ। ਡੈਡ ਹੋਣਾਂ ਤੋਂ ਲੈ ਕੇ ਰਾਣਾ ਸਰ ਹੋ ਗਏ, ਸਾਡੇ ਅ, ਯੋਗਰਾਜ ਸਰ ਹੋ ਗਏ, ਅਨੀਤਾ ਦੇਵਗਨ ਮੈਡਮ ਹੋ ਗਏ, ਉਪਾਸਨਾ ਸਿੰਘ ਜੀ ਹੋ ਗਏ, harby sangha ਭਾਜੀ ਹੋ ਗਏ, ਅ, karan sandhawalia ਹੋ ਗਿਆ, ਮਿੰਟੂ ਕਾਪਾ ਜੀ ਹੋ ਗਏ। ਸੋ ਬਹੁਤ ਵੱਡੀ ਕਾਸਟ ਹੈ ਤੇ ਇਹ ਫਿਲਮ ਤੁਸੀਂ ਕਹਿ ਸਕਦੇ ਹੋ ਕਿ ਸਾਡੇ ਦਿਲ ਦੇ ਬਹੁਤ ਨੇੜੇ ਆ ਤੇ ਅੱਜ ਸਾਡੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੀ ਫਿਲਮ ਦੀ ਸਕਰੀਨਿੰਗ ਤੁਸੀਂ ਸਾਰੇ ਜਾਣੇ ਸ਼ਾਮਲ ਹੋਣ ਲੱਗੇ ਹੋ ਜੀ। So thank you very much.
ਅੱਜ ਬੇਟੇ ਦੀ ਫਿਲਮ ਰਿਲੀਜ਼ ਹੋਣੀ ਹੈ, ਦੋ ਸ਼ਬਦ ਤੁਹਾਡੇ ਵੱਲੋਂ।
ਹਾਂਜੀ। ਬਸ ਵੀਡੀਓ ਤੁਹਾਡੇ ਸਾਹਮਣੇ ਆ ਜੀ ਤੇ ਫਿਲਮ ਦੀ ਜੋ ਹੈਗੀ ਆ,
ਸੋ ਥੋੜਾ ਜਿਹਾ ਐਕਚੁਅਲੀ ਬੈੱਡ ਰੈਸਟ ਚੱਲ ਰਿਹਾ ਸੀਗਾ ਕਈ ਦਿਨਾਂ ਦਾ ਜੀ।
ਕਈ ਪ੍ਰੋਡਿਊਸਰਸ ਬਾਕੀ ਆਏ ਹੋਏ ਨੇ ਪੁਰਾਣੇ ਸਾਰੇ।
ਜੀ ਜੀ ਸੋ ਜੀ,
ਸੋ ਸਾਰਿਆਂ ਨੂੰ ਬੇਨਤੀ ਇਹ ਕਰਦੇ ਹਾਂ ਕਿ ਫਿਲਮ ਜ਼ਰੂਰ ਦੇਖਿਓ ਕਿੱਦਾਂ ਦੀ ਹੈ ਔਰ ਤੁਸੀਂ ਸਾਰੇ ਇੰਜੋਏ ਕਰੋਗੇ। ਔਰ ਪੁਰਾਣਾ ਟਾਈਮ ਦਿੱਤਾ ਨਾਲ ਡਾਇਰੈਕਟਰ ਆਏ ਨੇ ਸਾਰੇ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਫਿਲਮ ਜ਼ਰੂਰ ਦੇਖਿਓ, ਉਸ ਤੋਂ ਬਾਅਦ ਤੁਸੀਂ ਦੇਖਿਓ ਬਾਅਦ ਦੇ ਵਿੱਚ ਸਾਰੇ, ਤੇ ਫਿਲਮ ਬਹੁਤ ਅੱਛੀ ਲੱਗ ਕੇ ਸਾਰੇ।
ਫਿਲਮ ਜ਼ਰੂਰ ਦੇਖਿਓ ਜੀ।
ਸੋ ਬੇਨਤੀ ਕਰਦੇ ਸਾਰੇ ਪਹੁੰਚ ਕੇ ਜ਼ਰੂਰ।
So thank you very much ਜੀ। ਅਸੀਂ ਜੀ ਜੀ ਜੀ।
Thank you.